ਅੱਜ ਦੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਦੇ ਆਪਣੇ ਰਿਸ਼ਤੇਦਾਰਾਂ ਨੂੰ, ਯਾਰਾਂ ਦੋਸਤਾਂ ਨੂੰ, ਜਿਹਦੇ 'ਚ ਤੁਹਾਨੂੰ ਦੱਸਾਂਗੇ ਅੱਜ ਅਮਰੂਦ ਤੇ ਸੇਬ 'ਚ ਕਿਹਦੇ ਵਿੱਚ ਗੁਣ ਜ਼ਿਆਦਾ ਨੇ, ਕੀ 'ਚ ਤੱਤ ਜ਼ਿਆਦਾ ਨੇ। ਪਹਿਲਾਂ ਗੱਲ ਕਰਦੇ ਹਾਂ ਫਾਈਬਰ ਦੀ। 5.40 ਗ੍ਰਾਮ ਹੈਗਾ ਅਮਰੂਦ ਦੇ ਵਿੱਚ, 2.40 ਹੈਗਾ ਸੇਬ 'ਚ। ਪ੍ਰੋਟੀਨ ਹੈਗਾ 2.60 ਗ੍ਰਾਮ ਤੇ 0.30 ਗ੍ਰਾਮ ਪ੍ਰੋਟੀਨ ਹੈਗਾ ਸੇਬ ਵਿੱਚ। ਵਿਟਾਮਿਨ ਏ ਹੈਗਾ 224 IU ਤੇ ਉਹਦੇ ਵਿੱਚ ਹੈਗਾ 54, ਕਿੰਨਾ ਘੱਟ ਆ ਦੇਖ ਸਕਦੇ ਹੋ। ਵਿਟਾਮਿਨ ਸੀ ਮਿਲੀਗ੍ਰਾਮ ਹੈਗਾ ਆਪਣੇ 228 ਤੇ ਉਹਦੇ ਵਿੱਚ ਹੈਗਾ 4.60। ਵਿਟਾਮਿਨ ਈ ਹੈਗਾ 0.73 ਮਿਲੀਗ੍ਰਾਮ ਤੇ ਸੇਬ ਵਿੱਚ ਹੈਗਾ 0.18। ਮਿੱਠਾਪਨ ਹੈਗਾ ਇਹਦੇ ਵਿੱਚ 8.90 ਗ੍ਰਾਮ ਤੇ ਸੇਬ ਵਿੱਚ ਹੈਗਾ 10 ਗ੍ਰਾਮ। ਕੈਲਸ਼ੀਅਮ ਹੈਗਾ 18 ਮਿਲੀਗ੍ਰਾਮ ਤੇ ਸੇਬ ਵਿੱਚ ਹੈਗਾ 6 ਮਿਲੀਗ੍ਰਾਮ। ਫਾਸਫੋਰਸ ਹੈਗਾ 40 ਮਿਲੀਗ੍ਰਾਮ ਤੇ ਉਹਦੇ ਵਿੱਚ ਹੈਗਾ 11 ਮਿਲੀਗ੍ਰਾਮ। ਪੋਟਾਸ਼ੀਅਮ ਹੈਗਾ 417 ਮਿਲੀਗ੍ਰਾਮ ਤੇ ਸੇਬ ਵਿੱਚ ਹੈਗਾ 107 ਮਿਲੀਗ੍ਰਾਮ। ਹੁਣ ਤੁਸੀਂ ਦੇਖੋ ਵੀ ਕਿਹੜੇ ਫਲ 'ਚ ਜ਼ਿਆਦਾ ਗੁਣ ਨੇ। ਅਮਰੂਦ ਆਪਣੇ ਆਮ ਮਿਲ ਜਾਂਦਾ, ਅਮਰੂਦ ਦਾ ਸੇਵਨ ਜ਼ਿਆਦਾ ਕਰਿਆ ਕਰੋ। ਸੇਬ ਵੈਸੇ ਵੀ ਮਹਿੰਗਾ ਤੇ ਹੁਣ ਅਮਰੂਦ ਆਮ ਆ, ਮੌਸਮੀ ਫਲ ਆ, ਇਹਨੂੰ ਆਮ ਹੋਣ ਕਰਕੇ ਲੋਕ ਘੱਟ ਖਾਂਦੇ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।